ਭਾਨੀ ਨੇ ਗੁਰੂ ਅਰਜਨ ਦੇਵ ਜੀ ਨੂੰ ਅਸ਼ੀਰਵਾਦ ਦਿੱਤਾ ਤੇ ਆਸ਼ੀਰਵਾਦ ਪ੍ਰਾਪਤ ਕੀਤਾ ਭਾਨੀ ਮਾਂ ਦਾ, ਭਾਣਾ ਮੰਨਣ ਵਾਲੀ ਮਾਂ ਦਾ। ਤੇ ਯਾਦ ਰੱਖਣਾ, ਚੰਦੂ ਨੇ ਵੈਰ ਕਮਾਇਆ, ਪ੍ਰਿਥੀ ਚੰਦ ਨੇ ਵੈਰ ਕਮਾਇਆ, ਜਹਾਂਗੀਰ ਨੇ ਵੈਰ ਕਮਾਇਆ, ਤੱਤੀ ਤਵੀ ਤੇ ਬਾਤਾ, ਤੱਤੀ ਤਵੀ ਤੇ। ਤੇ ਜੇ ਭਾਣਾ ਮੰਨਣ ਵਾਲੀ ਮਾਂ ਦੀ ਸਿੱਖਿਆ ਮਿਲੀ ਤੇ ਉਹ ਸਿੱਖਿਆ ਨੇ ਕੀ ਕੰਮ ਕੀਤਾ? ਤੱਤੀ ਤਵੀ ਤੇ ਬਹਿ ਕੇ ਵੀ ਡੋਲੇ ਨਹੀਂ ਗੁਰੂ ਅਰਜਨ ਦੇਵ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬਹਿ ਕੇ ਵੀ ਨਹੀਂ ਡੋਲੇ। ਕਿਉਂ ਨਹੀਂ ਡੋਲੇ? ਕਿਉਂਕਿ ਉਹਨਾਂ ਦੇ ਅੰਦਰ ਚੱਲਦਾ ਪਿਆ ਸੀ ਕਲ ਤਾਤੀ ਠੰਡਾ ਹਰ ਨਾਉ, ਕਲਯੁਗ ਦਾ ਸਮਾਂ ਤੱਤਾ, ਪਰ ਜਿਹੜਾ ਮੇਰੇ ਅੰਦਰ ਵਰਤਿਆ ਨਾ ਉਹ ਠੰਡਾ। ਰੱਬ ਦਾ ਨਾਂ ਠੰਡਾ ਹੈ। ਜਿਹਦੇ ਅੰਦਰ ਠੰਡਾ ਨਾਮ ਹੋਵੇਗਾ ਉਹ ਤੱਤੀ ਤਵੀ ਤੇ ਬਹਿ ਕੇ ਵੀ ਰੱਬ ਨੂੰ ਯਾਦ ਕਰ ਲਏਗਾ, ਉਹ ਡੋਲੇਗਾ ਨਹੀਂ। ਉਹ ਗੁਰਮੁਖੋ ਚੜ੍ਹਦੀ ਕਲਾ ਵਿੱਚ ਰਹੇਗਾ, ਕਿਉਂਕਿ ਮਾਂ ਕਹਿੰਦੀ ਹੈ ਪੁੱਤ ਮੇਰਾ ਡੋਲੇ ਨਾ, ਪੁੱਤ ਮੇਰੇ ਨੂੰ ਰੱਬ ਵਿਸਰੇ ਨਾ। ਇਹ ਮਾਂ ਦੀ ਸਿੱਖਿਆ ਸੀ, ਭਾਣਾ ਮੰਨਣ ਵਾਲੀ। ਇਸ ਭਾਣਾ ਮੰਨਣ ਵਾਲੀ ਦਾ ਪਰਿਵਾਰ ਹੀ ਅੱਗੇ ਆ। ਮਾਂ ਭਾਨੀ ਦੀ ਕੋਹਲੀ ਆ। ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਖੜ੍ਹ ਗਏ, ਵੱਡੇ ਸਾਹਿਬਜ਼ਾਦੇ ਗੁਰੂ ਪਿਆਰਿਓ ਚਮਕੌਰ ਦੀ ਗੜ੍ਹੀ ਵਿੱਚ ਦਸ ਲੱਖ ਵੈਰੀ ਨਾਲ ਲੜ ਗਏ, ਪਰ ਡੋਲੇ ਨਹੀਂ, ਘਬਰਾਏ ਨਹੀਂ, ਕਿਉਂਕਿ ਇਹਨਾਂ ਦੀ ਜਿਹੜੀ ਵੱਡੀ ਵਡੇਰੀ ਆ ਨਾ, ਉਹ ਮਾਂ ਭਾਨੀ ਸੀ ਤੇ ਭਾਣਾ ਮੰਨਣ ਵਾਲੀ।